ਇੱਕ ਦੋ ਤਿੰਨ ਚਾਰ ਪੰਜ ਛੇ, ਅੱਠਵੇਂ ਘਰ ਜਾਊਂਗਾ ਹੁਣ, ਸਤਵਾਂ ਮੇਸ ਕਰ ਜਾਂਗੇ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਸਾਡੇ ਮਾਲਕ ਮਕਾਨ ਇਲੈਕਸ਼ਨ 'ਚ ਖਲੋਤੇ, ਤੁਹਾਨੂੰ ਵੀ ਪਤਾ ਕੈਨੇਡਾ ਦੇ ਵਿੱਚ ਇਲੈਕਸ਼ਨ। ਭਾਜੀ, ਤੁਸੀਂ ਸਾਡੇ ਮਾਲਕ ਮਕਾਨ ਨੂੰ ਆਪਣੀ ਕੀਮਤੀ ਵੋਟ ਪਾ ਕੇ ਜ਼ਰੂਰ ਜਿਤਾਇਓ। ਇਹ ਉਹਨਾਂ ਦਾ ਕਾਰਡ ਆ ਤੇ ਜ਼ਰੂਰ ਵੋਟਾਂ ਵਾਲੇ ਦਿਨ ਵੋਟ ਪਾਉਣ ਜਾਇਓ। Thank you so much.
ਯਾਰ, ਕਿੰਨਾ ਨੇਕ ਦਿਲ ਇਨਸਾਨ ਹੈ ਤੂੰ ਯਾਰ, ਆਪਣੇ ਮਾਲਕ ਬਾਰੇ ਇੰਨਾ ਸੋਚਦਾ ਵਾ। ਛੋਟੇ ਵੀਰ, ਕਿਹੜਾ ਪਿੰਡ ਤੇਰਾ ਯਾਰ ਪਿੱਛੋਂ?
ਮੈਂ ਵੀਰੇ ਪਿੱਛੋਂ ਅੰਮ੍ਰਿਤਸਰ ਤੋਂ ਆ।
ਅੰਮ੍ਰਿਤਸਰੋਂ ਕਿੱਥੋਂ?
ਵੀਰੇ, ਰਾਮ ਤੀਰਥ ਰੋਡ, ਪਿੰਡ ਕੋਹਾਲੀ ਤੋਂ।
ਕੋਹਾਲੀ ਤੋਂ? ਮੈਂ ਭਿੱਖੀਵਿੰਡ ਤੋਂ ਮੈਂ।
ਭਿੱਖੀਵਿੰਡ ਤੇ ਮੇਰੇ ਨਾਨਕੇ ਆ, ਖੇਮਕਰਨ ਰੋਡ ਤੇ। ਤੁਸੀਂ ਤਾਂ ਮੇਰੇ ਨਾਨਕਿਆਂ ਤੋਂ ਜੇ। ਭਾਜੀ, ਚਲੋ ਹੁਣ ਦਿਲ ਦੀਆਂ ਗੱਲਾਂ ਖੁੱਲੀਆਂ। ਬਾਕੀ ਮਾਲਕ ਮੇਰੇ ਨੂੰ ਵੋਟ ਪਾਉਣੀ ਜਾਂ ਨਹੀਂ ਪਾਉਣੀ, ਇਹ ਤੁਹਾਡੀ ਮਰਜ਼ੀ, ਮੈਂ ਨਹੀਂ ਕਹਿੰਦਾ ਪਾਓ। ਐਡਾ ਨਿਕੰਮਾ ਬੰਦਾ, ਮੈਨੂੰ ਤੇ ਘਰ ਨਹੀਂ ਕੋਈ ਹੋਰ ਕਿਰਾਏ ਤੇ ਲੱਭਾ, ਮੈਂ ਤਾਂ ਉਹਦੀ ਹੈਲਪ ਦਿਆ ਕਰਨ। ਅੰਤਰਾ ਐਡਾ ਮੇਰੀ ਨਿਗਾਹ 'ਚ ਰੜਕਦਾ, ਜਿਸ ਦਿਨ ਮੈਂ ਘ- ਘਰ ਖਾਲੀ ਕੀਤਾ ਨਾ, ਕੋਈ ਨਾ ਕੋਈ ਚੀਜ਼ ਉਹਦੀ ਚੁੱਕ ਕੇ ਖੜਨੀ ਮੈਂ। ਆ ਵੇਖ ਮੂੰਹ ਉਹਦਾ ਟੀਂਡੇ ਵਰਗਾ।
ਓਏ, ਇਹ ਤੇ ਭਰਾਵਾ ਮੇਰਾ ਤਾਇਆ ਵਾ, ਇਲੈਕਸ਼ਨ ਵਿੱਚ ਖਲੋਤਾ ਵਾ ਦੂਜੀ ਗਲੀ ਦੇ ਵਿੱਚ। ਤੂੰ ਇੰਨਾ ਬੁਰਾ ਸੋਚਦਾ ਮੇਰੇ ਤਾਏ ਬਾਰੇ?
ਨਹੀਂ, ਤਾਏ ਨੇ ਵੇਖੋ ਤੁਹਾਨੂੰ ਪੜਾਇਆ, ਸਾਨੂੰ ਪੜਾਇਆ, ਵੇਖੋ ਉਹਨੇ ਸਿੱਧੇ ਰਸਤੇ ਪਾਇਆ। ਤਾਇਆ ਕੋਈ ਵੀ ਮਾੜਾ ਨਹੀਂ ਹੁੰਦਾ, ਆ ਬਸ ਗੱਲਾਂ ਕਈ ਵਾਰੀ ਮਾੜੀਆਂ ਨਿਕਲ ਜਾਂਦੀਆਂ ਮੂੰਹ ਚੋਂ। ਕੋਈ ਗੱਲ ਨੀ, ਤੁਸੀਂ ਤਾਏ ਜੀ ਨੂੰ ਵੋਟ ਪਾ ਲਿਓ। ਹੈ
ਵੀਰ, ਮੇਰੇ ਫਾਦਰ ਸਾਹਿਬ ਨੇ ਬੜੀ ਮਿਹਨਤ ਕਰਕੇ ਮੈਨੂੰ ਇੱਥੋਂ ਤੱਕ ਪਹੁੰਚਾਇਆ ਵਾ।
ਵੀਰੇ, ਇਹ ਤੇ ਕੁਛ ਵੀ ਨਹੀਂਗਾ, ਮੇਰੇ ਤੇ ਫਾਦਰ ਸਾਹਿਬ ਨੇ ਦਿਨ ਰਾਤ ਇੱਕ ਕਰਤਾ ਵਾ।
ਉਹ ਤੂੰ ਕਿਉਂ ਰੋਈ ਜਾਂਦਾ? ਤੈਨੂੰ ਕੀ ਹੋ ਗਿਆ?
ਉਹ ਤੁਹਾਡੇ ਪਿਓ ਨੇ ਕੀਤੀ ਹੋਣਗੀਆਂ ਮਿਹਨਤ ਤੇ ਤੁਹਾਨੂੰ ਇੱਥੋਂ ਤੱਕ ਪਹੁੰਚਾਇਆ। ਉਹ ਸਾਡੀ ਤੇ ਮਾਂ ਨੇ ਮਿਹਨਤ ਕੀਤੀ ਓਏ, ਦਿਨ ਰਾਤ ਇੱਕ ਕਰ ਛੱਡਿਆ ਵਿਚਾਰੀ ਨੇ। ਜੋ ਨਾਨਕਿਆਂ ਵੱਲੋਂ ਤੂੰ ਹੂੰਜ ਕੇ ਸਾਰਾ ਕੁਝ ਸਾਡੇ ਤੇ ਲਾਤਾ, ਸਾਨੂੰ ਅੱਜ ਇੱਥੋਂ ਤੱਕ ਪਹੁੰਚਾਉਣ ਵਾਲੀ ਸਾਡੀ ਮਾਂ ਆ ਓਏ। ਜੋ ਕੀਤਾ ਸਾਡੀ ਮਾਂ ਨੇ ਕੀਤਾ ਓਏ। ਮਾਂ ਰੱਬ ਦਾ ਨਾਂ, ਪਿਓ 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 ਕਿਹਦਾ ਹੋਣਾ?
ਪਾਪਾ ਜੀ।
ਹਾਂ, ਕਿਉਂਕਿ ਮੈਂ ਐਨਕਾਂ ਨਹੀਂ ਲਾਈਆਂ, ਦੀਦਾ ਨਹੀਂ ਮੈਨੂੰ। ਹਾਂਜੀ ਪਾਪਾ।
ਆ ਪੁੱਤ, ਤੇਰੀ ਮਾਂ ਨੇ ਤੇ ਨਾ ਕਰਤੀ ਆਪਣੀ ਤਨਖਾਹ 'ਚੋਂ ਤੈਨੂੰ ਪੈਸੇ ਭੇਜਣ ਵਾਸਤੇ। ਮੈਂ ਆਪਣੀ ਤਨਖਾਹ 'ਚੋਂ ਭੇਜ ਦਿੰਦਾ, ਕਿੰਨੇ ਚਾਹੀਦੇ ਈ?
ਪਾਪਾ, ਦੋ ਹਜ਼ਾਰ ਡਾਲਰ ਭੇਜਣਾ ਬਸ ਤੁਸੀਂ।
ਚੱਲ ਅੱਜ ਸ਼ਾਮ ਤੱਕ ਭੇਜ ਦਿੰਦਾ।
ਲਵ you ਪਾਪਾ, ਤੁਸੀਂ ਕੰਮ ਆਉਂਦੇ ਹੋ ਮੇਰੇ। ਮੰਮਾ ਦੇ ਰਿਸ਼ਤੇਦਾਰ ਤੇ ਉਹਦਾ ਵੀ ਕੰਮ ਨਹੀਂ ਆਉਂਦੇ।
ਉਹ ਚੱਲ ਚੰਗਾ, ਮਸਕੇ ਨਾ ਲਾ ਮੈਨੂੰ।
ਓਕੇ ਪਾਪਾ, ਲਵ you.
ਵੀਰੇ, ਤੂੰ ਤੇ ਮੰਮੀ ਦੀ ਤਾਰੀਫ ਕਰੀ ਜਾਂਦਾ, ਡੈਡੀ ਦੀ ਤੇ ਕੀਤੀ ਨਹੀਂ ਤੂੰ।
ਵੀਰੇ ਵੇਖੋ, ਸਾਡੀ ਮੰਮੀ ਨੇ ਸਿਖਾਇਆ ਹੈ ਕਿ ਮੇਰੇ ਰਿਸ਼ਤੇਦਾਰਾਂ ਨੇ ਸਾਰਾ ਕੁਝ ਕੀਤਾ, ਤੇਰੇ ਪਿਓ ਦੇ ਰਿਸ਼ਤੇਦਾਰਾਂ ਨੇ ਕੁਝ ਨਹੀਂ ਕੀਤਾ। ਉਹੀ ਸਾਡੇ ਦਿਮਾਗ 'ਚ ਬੈਠਾ ਹੋਇਆ ਆ। ਪਰ ਪਤਾ ਨਹੀਂ ਪਾਪਾ ਹਰ ਵਾਰੀ ਹੈਲਪ ਕਰਦੇ ਨੇ, ਮੰਮਾ ਗਲਤ ਮੇਰੇ ਹਿਸਾਬ ਨਾਲ।
ਬਾਪੂ ਤੇਰੇ ਕਰਕੇ ਮੈਂ ਪੈਰਾਂ ਤੇ ਖਲੋ ਗਿਆ।
ਉਹ ਹਾਂ ਮਾਤਾ।
ਹਾਂ ਵੇ।
ਉਹ ਮੈਂ ਮਾਰਚ ਦੇ ਵਿੱਚ ਇੰਡੀਆ ਆਉਣ ਲੱਗਾ ਈ।
ਹਾਏ ਵੇ, ਕੀ ਲੈਣ ਆਉਣ ਲੱਗਾ?
ਇਹ ਪੁੱਛਣ ਡਈ ਆ ਕੀ ਲੈਣ ਆਉਣ ਲੱਗਾ, ਚਾਅ ਨਾ ਕਰੀ ਪੁੱਤ ਦਾ ਹੈ।
ਵੇ ਮਹਾਂ ਤੇ ਤੈਨੂੰ ਭੇਜਿਆ, ਚਾਅ ਕਾਹਦਾ ਕਰਾਂ, ਦੱਸ ਕਾਹਤੋਂ ਆਉਣ ਲੱਗਾ?
ਉਹ ਭੂਆ ਦੇ ਮੁੰਡੇ ਦਾ ਵਿਆਹ ਆ, ਮੈਂ ਨਾ ਆਵਾਂ?
ਨਾ ਆ ਹੈ, ਤੈਨੂੰ ਬੜਾ ਆਪਣੇ ਪਿਓ ਦੇ ਰਿਸ਼ਤੇਦਾਰਾਂ ਦੇ ਵਿਆਹ ਦਾ ਚਾਅ ਚੜਿਆ।
ਉਹ ਤੂੰ ਸਾਰੀਆਂ ਗੱਲਾਂ ਛੱਡ, ਟਰੈਵਲ ਵਿੰਡੋ ਵਾਲਿਆਂ ਕੋਲ ਮੈਨੂੰ ਟਿਕਟ ਬੜੀ ਸਸਤੀ ਡਈ ਆ ਮਿਲਣ। ਮਾਰਚ ਦੇ ਵਿੱਚ ਮੈਂ ਆਉਣ ਲੱਗਾ ਆ, ਇੱਕ ਦੋ ਮਹੀਨੇ ਰਵਾਂਗਾ ਤੇ ਆਉਣ ਜਾਣ ਦੀ ਟਿਕਟ ਏਅਰ ਇੰਡੀਆ ਦੀ ਡਾਇਰੈਕਟ ਫਲਾਈਟ ਦੋ ਬੈਗਾਂ ਦੇ ਨਾਲ ਸਿਰਫ ਅਠਾਰਾਂ ਸੌ ਪੰਜਾਹ ਦੀ, ਤੇ ਜੇ ਮੈਂ ਸਿੰਗਲ ਵੇ ਦੀ ਕਰਾਉਣਾ ਹੈ ਉਹ ਨੌਂ ਸੌ ਦੀ ਆ।
ਉਹ ਤੇ ਠੀਕ ਹੈ, ਤੈਨੂੰ ਬੜਾ ਚਾਅ ਹੈ ਆਪਣੇ ਪਿਓ ਦੇ ਰਿਸ਼ਤੇਦਾਰਾਂ ਦੇ ਵਿਆਹ ਤੇ ਵਰਤਣ ਦਾ ਹੈ। ਤੁਹਾਡੇ ਜ਼ਮੀਰ ਮਰ ਗਏ ਅੰਤਰਿਓ।
ਨਹੀਂ, ਹੁਣ ਮੈਂ ਕੀ ਕਰਾਂ, ਰਿਸ਼ਤੇਦਾਰ ਛੱਡਦਾ? ਨਾਲੇ ਮਾਸੀ ਦੇ ਮੁੰਡੇ ਦਾ ਵਿਆਹ ਵੀ ਆ।
ਆਹੋ ਸੱਚ, ਮੇਰੀ ਭੈਣ ਦੇ ਮੁੰਡੇ ਦਾ ਵਿਆਹ ਵੀ ਹੈ। ਪੁੱਤ, ਛੇਤੀ ਫਲੈਟ ਲੈ ਕੇ ਆ ਜਾ, ਆਪਾਂ ਲੁੱਡੀ ਪਾਉਣੀ ਹੈ ਵਿਆਹ ਤੇ।
ਹੈਂ, ਹੁਣ ਤੇਰਾ ਜ਼ਮੀਰ ਕਿੱਥੇ ਗਿਆ? ਹੁਣ ਨਹੀਂ ਆ ਜਾ।
ਵੇ ਜ਼ਮੀਰ ਨੂੰ ਛੱਡ, ਤੇਰੀ ਮਾਸੀ ਨੇ ਜ਼ਮੀਨ ਵੇਚ ਕੇ ਤੈਨੂੰ ਕੈਨੇਡਾ ਭੇਜਿਆ ਸੀ, ਛੇਤੀ ਆ ਜਾ ਤੂੰ ਬਸ।
ਤੂੰ ਵੀ ਮਾਤਾ ਬੜੇ ਗਿਰਗਟ ਵਾਂਗੂ ਰੰਗ ਬਦਲਦੀ।